ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਤੀਜਾ। ਪੰਖੀ ਬਿਰਖ ਸੁਹਾਵੜਾ ਸੱਚ ਚੁਗੈ ਗੁਰ ਭਾਏ, ਹਰ ਰਸ ਪੀਵੈ ਸਹਿਜ ਰਹੈ ਉੱਡੈ ਨਾ ਆਵੈ ਜਾਏ। ਨਿਜ ਘਰ ਵਾਸਾ ਪਾਇਆ ਹਰ ਹਰ ਨਾਮ ਸਮਾਏ, ਮਨ ਰੇ ਗੁਰ ਕੀ ਕਾਰ ਕਮਾਏ। ਗੁਰ ਕੈ ਭਾਣੈ ਜੇ ਚੱਲਹਿ ਤਾ ਅਨ ਦਿਨ ਰਾਚਹਿ ਹਰ ਨਾਏ। ਰਹਾਉ। ਪੰਖੀ ਬਿਰਖ ਸੁਹਾਵੜੇ ਊਡਹਿ ਚਾਹੁ ਦਿਸ ਜਾਹੇ, ਜੇਤਾ ਊਡਹਿ ਦੁਖ ਘਣੇ ਨਿਤ ਦਾਜਹਿ ਤੈ ਬਿਲ ਲਾਹੇ। ਬਿਨ ਗੁਰ ਮਹਿਲ ਨਾ ਜਾਪਈ ਨਾ ਅੰਮ੍ਰਿਤ ਫਲ ਪਾਹੇ। ਗੁਰਮੁਖ ਬ੍ਰਹਮ ਹਰੀਆਵਲਾ ਸਾਚੈ ਸਹਜ ਸੁਭਾਏ, ਸਾਖਾ ਤੀਨ ਨਿਵਾਰੀਆ ਏਕ ਸ਼ਬਦ ਲਿਵ ਲਾਏ। ਅੰਮ੍ਰਿਤ ਫਲ ਹਰ ਏਕ ਹੈ ਆਪੇ ਦੇ ਖਵਾਏ, ਮਨਮੁਖ ਊਬੇ ਸੁੱਕ ਗਏ ਨਾ ਫਲ ਤਿੰਨਾ ਛਾਉ।
ਮਨਮੁਖ ਊਬੇ ਸੁੱਕ ਗਏ ਨਾ ਫਲ ਤਿੰਨਾ ਛਾਉ। ਊਬੇ ਇਉਂ ਕੱਸ ਕੇ ਬੋਲਣਾ ਭੱਬੇ ਨੂੰ ਭਾਰਾ ਕਰਕੇ। ਇਹ ਮਰਾਠੀ ਭਾਸ਼ਾ ਦਾ ਅੱਖਰ ਹੈ ਜਿਸ ਦਾ ਅਰਥ ਹੈ ਖੜੇ। ਜਿਵੇਂ ਕੋਈ ਦਰਖਤ ਖੜਾ ਖੜਾ ਸੁੱਕ ਜਾਂਦਾ ਹੈ, ਉਹਨੂੰ ਕਹਿੰਦੇ ਖੜ ਸੁੱਕ, ਤੇ ਮਰਾਠੀ ਭਾਸ਼ਾ ਵਿੱਚ ਉੱਭ ਸੁੱਕ। ਸੋ ਮਨਮੁਖ ਊਬੇ ਸੁੱਕ ਗਏ ਨਾ ਫਲ ਤਿੰਨਾ ਛਾਉ।
ਤਿੰਨਾ ਪਾਸ ਨਾ ਬੈਸੀਐ ਓਨਾ ਘਰ ਨਾ ਗਿਰਾਉ, ਕਟਿਅਹਿ ਤੈ ਨਿਤ ਜਾਲੀਅਹਿ ਓਨਾ ਸ਼ਬਦ ਨਾ ਨਾਉ। ਹੁਕਮੇ ਕਰਮ ਕਮਾਵਣੇ ਪਿਆ ਕਿਰਤ ਫਿਰਾਉ, ਹੁਕਮੇ ਦਰਸ਼ਨ ਦੇਖਣਾ ਜਹ ਭੇਜਹਿ ਤਹ ਜਾਉ। ਹੁਕਮੇ ਹਰ ਹਰ ਮਨ ਵਸੈ ਹੁਕਮੇ ਸੱਚ ਸਮਾਉ। ਹੁਕਮ ਨਾਮ ਜਾਣਹਿ ਬਪੜੇ ਭੂਲੇ ਫਿਰਹਿ ਗਵਾਰ, ਮਨ ਹਠ ਕਰਮ ਕਮਾਵਦੇ ਨਿਤ ਨਿਤ ਹੋਹਿ ਖੁਆਰ। ਅੰਤਰ ਸ਼ਾਂਤ ਨਾ ਆਵਈ ਨਾ ਸੱਚ ਲੱਗੈ ਪਿਆਰ। ਗੁਰ
ਅੰਤਰ ਸਾਂਤ ਨ ਆਵਈ ਨਾ ਸੱਚ ਲੱਗੈ ਪਿਆਰ। ਪਹਿਲਾਂ ਨੰਨਾ ਮੁਕਤਾ, ਫਿਰ ਨੰਨੇ ਨੂੰ ਕੰਨਾ। ਅੰਤਰ ਸਾਂਤ ਨ ਆਵਈ ਨਾ ਸੱਚ ਲੱਗੈ ਪਿਆਰ। ਇਹ ਉਚਾਰਨ ਦਾ ਫਰਕ ਚੇਤੇ ਰੱਖਣਾ।
ਗੁਰਮੁਖੀਆ ਮੋਹ ਸੋਹਣੇ ਗੁਰ ਕੈ ਹੇਤ ਪਿਆਰ, ਸੱਚੀ ਭਗਤੀ ਸੱਚ ਰਤੇ ਦਰ ਸੱਚੈ ਸਚਿਆਰ। ਆਏ ਸੇ ਪਰਵਾਣ ਹੈ ਸਭ ਕੁਲ ਕਾ ਕਰਹਿ ਉਧਾਰ, ਸਭ ਨਦਰੀ ਕਰਮ ਕਮਾਵਦੇ ਨਦਰੀ ਬਾਹਰ ਨਾ ਕੋਏ। ਜੈਸੀ ਨਦਰ ਕਰ ਦੇਖੈ ਸੱਚਾ ਤੈਸਾ ਹੀ ਕੋ ਹੋਏ। ਨਾਨਕ ਨਾਮ ਵਡਾਈਆ ਕਰਮ ਪ੍ਰਾਪਤ ਹੋਏ।